ਜਿੰਨੀ ਪਸ਼ੂ ਦਾ ਕਪੈਸਿਟੀ ਹੈਗੀ ਹੈ ਦੁੱਧ ਦੀ, ਉਹ ਪੂਰਾ ਦੁੱਧ ਆਪਣੀ ਇਲਿਟਰੇਟ ਹੋਣ ਕਰਕੇ ਇਹ ਇੱਕ ਮਿੱਥ ਬਣੀ ਹੋਈ ਆ। ਸੋ ਮੇ ਡਰਾਈ ਪੀਰੀਅਡ ਤੇ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਕਿਸ ਤਰ੍ਹਾਂ ਟੇਕ ਕੇਅਰ ਕੀਤੀ ਪਸ਼ੂ ਦੀ, ਇਹ ਬਹੁਤ ਜ਼ਿਆਦਾ ਡਿਪੈਂਡ ਕਰਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣ ਦੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ ਜੀ। ਬਾਕੀ ਅੱਗੇ ਦੀ ਤਰ੍ਹਾਂ ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ ਨਵੇਂ ਆਏ ਆ ਜੀ, ਉਹ ਆਪਣੇ Facebook page Bains Breeding Farm ਨੂੰ ਜਰੂਰ ਫੋਲੋ ਕਰਨਾ ਜੀ। ਤੇ ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਏ ਆ Bains Breeding Farm ਤੇ, ਉਹ ਆਪਣੇ YouTube channel ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਅੱਗੇ ਦੀ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੈਲਿਊਏਬਲ ਤੇ ਇਨਫੋਰਮੇਟਿਵ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚਦੀਆਂ ਰਹਿਣ। ਸੱਜਣੋ, ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ, ਆਪਾਂ ਉਹੀ ਵੀਡੀਓ ਬਣਾਉਣ ਦਾ ਮੇਨ ਮਕਸਦ ਹੁੰਦਾ ਜਿਹੜਾ ਆਪਾਂ ਪ੍ਰੈਕਟੀਕਲ ਕੀਤੀਆਂ ਹੋਣ ਗੱਲਾਂ, ਦੂਸਰੇ ਪਾਸੇ ਸਹੀ ਤੇ ਸਟੀਕ ਇਨਫੋਰਮੇਸ਼ਨ ਜਿਹੜੀ ਆਮ ਫਾਰਮਰਾਂ ਤਾਈਂ ਆਪਾਂ ਪਹੁੰਚਾ ਸਕੀਏ, ਜਿੰਨੀ ਕੁ ਆਪਾਂ ਨੂੰ ਜਿਸ ਚੀਜ਼ ਦੇ ਸੰਬੰਧੀ ਨੌਲੇਜ ਹੈਗੀ ਹੈ। ਬਾਕੀ ਅੱਜ ਦੀ ਜਿਹੜੀ ਵਿਸ਼ੇਸ਼ ਵੀਡੀਓ ਰਹੂਗੀ ਸੱਜਣੋ, ਆਪਣੀ ਰਹੂ ਤਾਜ਼ੇ ਸੂਏ ਪਸ਼ੂ ਤੋਂ ਆਪਾਂ ਪ੍ਰੋਪਰ ਜਿੰਨੀ ਉਸ ਦੀ ਕਪੈਸਿਟੀ ਉਸ ਦਾ ਪ੍ਰੋਪਰ ਮਿਲਕ ਕਿਵੇਂ ਲਈਏ। ਸੋ ਦੋਸਤੋ, ਕਹਿਣ ਦਾ ਮਕਸਦ ਜਿੰਨੀ ਪਸ਼ੂ ਦੀ ਆਪਣੀ ਕਪੈਸਿਟੀ ਹੈ ਉਸ ਤੋਂ ਆਪਾਂ ਪੂਰਾ ਦੁੱਧ ਕਿਵੇਂ ਲਈਏ, ਇਸ ਤੇ ਆਪਾਂ ਵਿਸ਼ੇਸ਼ ਗੱਲਬਾਤ ਕਰਾਂਗੇ। ਬਾਕੀ ਫਸਟ ਆਫ ਆਲ ਤਾਂ ਮੈਂ ਇਹੀ ਗੱਲ ਐਡ ਕਰਨਾ ਚਾਹੂੰਗਾ ਸੱਜਣੋ, ਜਿਹੜਾ ਮਿਲਕ ਪ੍ਰੋਡਕਸ਼ਨ ਆ ਉਹ ਪਸ਼ੂ ਦੀ ਬਰੀਡ ਤੇ ਨਿਰਭਰ ਕਰਦਾ ਬੇਸਿਕਲੀ, ਬਟ ਇਸ ਦੇ ਵਿੱਚ ਆਪਣਾ ਜਿਹੜਾ ਮੈਨੇਜਮੈਂਟ ਇਹ ਵੀ ਕਾਫੀ ਕਿਤੇ ਨਾ ਕਿਤੇ ਆਪਣੇ ਲਈ ਹੈਲਪਫੁਲ ਹੁੰਦਾ। ਬਾਕੀ ਚਲੋ ਇਸ ਤੇ ਆਪਾਂ ਡਿਸਕਸ਼ਨ ਕਰਾਂਗੇ। ਬਾਕੀ ਹਰੇਕ ਹਿਊਮਨ ਦਾ, ਹਰੇਕ ਇਨਸਾਨ ਦਾ ਕੰਮ ਕਰਨ ਦਾ ਤਰੀਕਾ ਵੱਖੋ ਵੱਖਰਾ ਹੁੰਦਾ ਸੱਜਣੋ। ਬਾਕੀ ਮੈਂ ਕਿਸ ਤਰ੍ਹਾਂ ਆਪਣਾ ਛੋਟੇ ਜਿਹੇ ਲੈਵਲ ਤੋਂ ਸੱਜਣੋ ਕੰਮ ਕਰ ਰਿਹਾ, ਉਹ ਤੁਹਾਡੇ ਤੇ ਆਪਾਂ ਸ਼ੇਅਰ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹੁੰਦੇ ਹਾਂ। ਜਿੰਨਾ ਕੁ ਆਪਾਂ ਨੂੰ ਪਤਾ ਹੁੰਦਾ ਉਹੀ ਤੁਹਾਡੇ ਨਾਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਕਾਫੀ ਸੱਜਣ ਇਸ 'ਤੇ ਸ਼ਾਇਦ ਡਿਸਕਸ਼ਨ ਕਰਦੇ ਹੋਣ ਜਾਂ ਨਹੀਂ, there is not matter, but ਮੈਂ ਇੰਨਾ ਕੁ ਜ਼ਰੂਰ ਕਹਿਣਾ ਚਾਹੁੰਦਾ ਵੀ ਜਿੰਨੀ ਕੁ ਦਿੱਤੀ ਗਈ ਮੇਰੀ ਜਾਣਕਾਰੀ, ਆਪਣੀ ਮੈਂ ਜਾਣਕਾਰੀ ਆਪਣੇ ਪਲੇਟਫਾਰਮ ਰਾਹੀਂ ਤੁਹਾਨੂੰ ਪ੍ਰੋਵਾਈਡ ਕਰਦਾ, ਮੈਂ ਨਾ ਵੀ ਜੇ ਉਸ ਤੋਂ ਪੈਂਹਠ ਤੋਂ ਸੱਤਰ ਪਰਸੈਂਟ ਵੀ ਮੇਰੀ ਦਿੱਤੀ ਗਈ ਜਾਣਕਾਰੀ ਵੈਲਿਊਏਬਲ ਅਤੇ ਸਟੀਕ ਹੈਗੀ ਹੈ ਤਾਂ ਮੇਰੇ ਲਈ ਬਹੁਤ ਵਧੀਆ, ਕਿਉਂਕਿ ਸੱਜਣੋ ਮੈਂ ਡਾਕਟਰ ਤਾਂ ਹੈ ਨਹੀਂ, ਬਟ ਜਿੰਨਾ ਕੁ ਐਕਸਪੀਰੀਅੰਸ ਕੀਤਾ ਹੁੰਦਾ ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਮੇਰੀ ਜ਼ਰੂਰ ਕੋਸ਼ਿਸ਼ ਹੁੰਦੀ ਆ। ਹੁਣ ਆਪਾਂ ਗੱਲ ਕਰੀਏ ਵੀ ਜਿੰਨੇ ਪਸ਼ੂ ਦਾ ਕਪੈਸਿਟੀ ਹੈਗੀ ਹੈ ਦੁੱਧ ਦੀ, ਉਹ ਪੂਰਾ ਦੁੱਧ ਆਪਾਂ ਤਾਜ਼ੇ ਸੂਏ ਪਸ਼ੂ ਤੋਂ ਕਿਸ ਤਰ੍ਹਾਂ ਲੈਣਾ। ਫਸਟ ਆਫ ਆਲ ਸੱਜਣੋ ਇਹ ਹੈ ਵੀ ਜਿਹੜਾ ਪਸ਼ੂ ਕੋਈ ਵੀ ਆ, ਉਹ ਦੁੱਧ ਜੇਕਰ ਆਪਾਂ ਚੰਗਾ ਲੈਣਾ, ਉਸ ਦਾ ਆਪਾਂ ਟਰਾਂਜੀਸ਼ਨ ਪੀਰੀਅਡ, ਡਰਾਈ ਪੀਰੀਅਡ ਕਿਸ ਤਰ੍ਹਾਂ ਉਸ ਦੀ ਆਪਾਂ ਟੇਕ ਕੇਅਰ ਕੀਤੀ ਇਸ ਪੀਰੀਅਡ ਦੇ ਵਿੱਚ, ਇਹ ਵੀ ਕਾਫੀ ਕਿਤੇ ਨਾ ਕਿਤੇ ਇਫੈਕਟ ਪਾਉਂਦੀਆਂ ਇਹ ਚੀਜ਼ਾਂ। ਇਹ ਹੌਲੀ ਹੌਲੀ ਆਪਾਂ ਅੰਡਰਸਟੈਂਡ ਇਹਨਾਂ ਚੀਜ਼ਾਂ ਨੂੰ ਕਰਾਂਗੇ ਤਾਂ ਫੇਰ ਹੀ ਆਪਾਂ ਇਸ ਕੰਮ ਦੇ ਵਿੱਚ ਸਕਸੈਸਫੁਲ ਹੋ ਸਕਦੇ ਹਾਂ। ਬਰੀਕ ਬਰੀਕ ਗੱਲਾਂ ਹੁੰਦੀਆਂ ਸੱਜਣੋ, ਇਸ ਨੂੰ ਸਮਝਣਾ ਬਹੁਤ ਜ਼ਰੂਰੀ ਆ। ਬਾਕੀ ਚਲੋ ਜਿਹੜੇ ਸੱਜਣ ਹਜੇ ਵੀ ਇਨ ਜੇ ਸੱਜਣ ਅਜਿਹੀ ਸੋਚ ਆ, ਹਾਲਾਂਕਿ ਮੈਂ ਸੱਜਣੋ ਗਰਾਊਂਡ ਲੈਵਲ 'ਤੇ ਜਦੋਂ ਅਜਿਹੀਆਂ ਗੱਲਾਂ ਬਾਤਾਂ ਡਿਸਕਸ਼ਨ ਕਰਦੇ ਹਾਂ ਸੱਜਣਾਂ ਨਾਲ, ਤਾਂ ਇਹੀ ਮੋਸਟਲੀ ਕਿਹਾ ਜਾਂਦਾ ਆਪਣੇ ਏਰੀਏ ਦੇ ਵਿੱਚ ਵੀ ਸੂਣ ਤੋਂ ਪਹਿਲਾਂ ਪਸ਼ੂ ਦੀ ਕੋਈ ਸੇਵਾ ਨਹੀਂ ਕਰਨੀ ਚਾਹੀਦੀ, ਅੱਗੇ ਪਸ਼ੂ ਮੋਟਾ ਹੋ ਜਾਂਦਾ। ਹਾਲਾਂਕਿ ਇਹ ਆਪਣੀ ਇਲਿਟਰੇਟ ਹੋਣ ਕਰਕੇ ਇਹ ਇੱਕ ਮਿੱਥ ਬਣੀ ਹੋਈ ਆ। ਸੋ ਮੇਰੀ ਵਿਗਿਆਨਿਕ ਢੰਗ ਅਨੁਸਾਰ ਗੱਲ ਕਰੀਏ ਤਾਂ ਸੂਣ ਵਾਲੇ ਪਸ਼ੂ ਨੂੰ ਦੁੱਧ ਵਾਲੇ ਪਸ਼ੂ ਨੂੰ ਜ਼ਿਆਦਾ ਫੀਡ ਦੀ ਜ਼ਰੂਰਤ ਹੁੰਦੀ, ਕਿਉਂਕਿ ਉਸਨੇ ਆਪਣੇ ਪਸ਼ੂ ਨੂੰ ਵੀ ਸੱਜਣੋ ਫੀਡਿੰਗ ਦੇਣੀ ਹੁੰਦੀ ਹੈ ਅਤੇ ਆਪਣੇ ਸਰੀਰ ਦੇ ਵਿਕਾਸ ਲਈ ਵੀ ਉਸ ਨੂੰ ਫੀਡਿੰਗ ਦੀ ਜ਼ਰੂਰਤ ਹੁੰਦੀ ਆ। ਜੇਕਰ ਆਪਾਂ ਪਸ਼ੂ ਨੂੰ ਫੀਡ ਨਹੀਂ ਦੇਵਾਂਗੇ ਤਾਂ ਉਸਨੇ ਆਪਣੇ ਹੱਡ ਖੋਰ ਖੋਰ ਕੇ ਜਿਹੜਾ ਉਸਦੇ ਯੂਟਰਸ 'ਚ, ਗਰਭ 'ਚ ਬੱਚਾ ਪਾ ਰਿਹਾ, ਉਸਨੇ ਉਸ ਨੂੰ ਫੀਡਿੰਗ ਜ਼ਰੂਰ ਦੇਣੀ ਦੇਣੀ ਆ, ਪਸ਼ੂ ਆਪ ਕਮਜ਼ੋਰ ਹੋ ਜਾਊਗਾ। ਸੋ ਜਿਹੜੇ ਸੱਜਣ ਕਹਿੰਦੇ ਸਾਡੇ ਪਸ਼ੂ ਦੁੱਧ ਨਹੀਂ ਦਿੰਦੇ, ਚਲੋ ਬਾਕੀ ਤਾਂ ਆਪਾਂ ਗੱਲ ਕਰਦੇ ਵੀ ਬਰੀਡ 'ਤੇ ਨਿਰਭਰ ਕਰਦਾ। ਬਾਕੀ ਆਪਾਂ ਸੂਣ, ਡਰਾਈ ਪੀਰੀਅਡ ਅਤੇ ਟਰਾਂਜੀਸ਼ਨ ਪੀਰੀਅਡ ਦੇ ਵਿੱਚ ਕਿਸ ਤਰ੍ਹਾਂ ਟੇਕ ਕੇਅਰ ਕੀਤੀ ਪਸ਼ੂ ਦੀ, ਇਹ ਬਹੁਤ ਜ਼ਿਆਦਾ ਡਿਪੈਂਡ ਕਰਦਾ। ਕਿਤੇ ਨਾ ਕਿਤੇ ਸੱਜਣ ਸਮਝ ਗਏ ਹੋਵੋਗੇ ਵੀ ਮੈਂ ਕੀ ਕਹਿਣਾ ਚਾਹੁੰਦਾ। ਬਾਕੀ ਹੁਣ ਆਪਾਂ ਗੱਲ ਕਰਦੇ ਵੀ ਤਾਜ਼ੇ ਸੂਏ ਪਸ਼ੂ ਤੋਂ ਆਪਾਂ ਦੁੱਧ ਕਿਸ ਤਰ੍ਹਾਂ ਲੈਣਾ ਪ੍ਰੋਪਰ ਤਰੀਕੇ ਦੇ ਨਾਲ। ਪਹਿਲਾਂ ਤਾਂ ਸੱਜਣੋ ਆਪਣਾ ਦੋ ਤੋਂ ਤਿੰਨ ਵੀਡੀਓ ਆਪਾਂ ਤਾਜ਼ੇ ਸੂਏ ਪਸ਼ੂ ਤੇ ਇਦੋਂ ਪਹਿਲਾਂ ਪਾ ਚੁੱਕੇ ਹਾਂ, ਕਿਸ ਤਰ੍ਹਾਂ ਸੂਣ ਤੋਂ ਬਾਅਦ ਪਸ਼ੂ ਦਾ ਮੈਨੇਜਮੈਂਟ ਕਰਨਾ ਆਪਾਂ। ਸੋ ਦਸ ਤੋਂ ਬਾਰਾਂ, ਅੱਠ ਤੋਂ ਦਸ ਦਿਨ ਤਾਂ ਅਪਰੋਕਸੀਮੇਟਲੀ ਸੱਜਣੋ ਪਸ਼ੂ ਨੂੰ ਆਪਾਂ ਬਿਲਕੁਲ ਹੀ ਨੋਰਮਲ ਰੱਖਣਾ ਖੁਰਾਕ 'ਤੇ, ਕਿਉਂਕਿ ਜਿੰਨੀ ਪਸ਼ੂ ਦੀ ਜ਼ਿਆਦਾ ਭੁੱਖ ਰੱਖਾਂਗੇ, ਮੇਰੇ ਹਿਸਾਬ ਦੇ ਨਾਲ ਉਨੀ ਜ਼ਿਆਦਾ ਵਧੀਆ ਪਸ਼ੂ ਫੀਡਿੰਗ ਕਰੂਗਾ। ਸੋ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਪਸ਼ੂ ਦੀ ਡੀਵਰਮਿੰਗ ਸੱਜਣੋ ਪਹਿਲਾਂ ਕਰਨੀ, ਉਸ ਤੋਂ ਬਾਅਦ ਕੋਈ ਵੀ ਜਿਹੜੀ ਖੁਰਾਕ ਸੱਜਣਾ ਨੇ ਪਾਉਣੀ ਹੈ ਉਹ ਪਾਉਣੀ, ਮੈਂ ਕੋਈ ਵੀ ਰੈਕਮੈਂਡ ਨਹੀਂ ਕਰੂੰਗਾ। ਮੈਂ ਆਪਣੀ ਗੱਲ ਕਰਾਂ ਸੱਜਣੋ, ਆਪਾਂ ਅੱਗੇ ਵੀ ਗੱਲ ਕੀਤੀ ਸੀ, ਵੜੇਵਿਆਂ ਦੀ ਖਲ ਸੱਜਣੋ ਅਤੇ ਕਣਕ ਦਾ ਚੋਕਰ, ਇੱਕ ਕਾਰਗਿਲ ਦੀ ਫੀਡ ਸੱਜਣੋ, ਇਹ ਚੀਜ਼ਾਂ ਆਪਾਂ ਐਡ ਕਰ ਰਹੇ ਹਾਂ। ਅੱਗੇ ਵੀ ਆਪਾਂ ਗੱਲ ਕੀਤੀ ਸੀ। ਅਤੇ ਦੂਸਰੇ ਪਾਸੇ ਜਿਹੜੀ ਬੋਇਲ ਕੀਤੀ ਹੋਈ ਕਣਕ ਦੀ ਲੇਟੀ ਉਬਾਲ ਕੇ ਉਹ ਇੱਕ ਆਪਾਂ ਇਸ ਆਪਣੀ ਮੱਝ ਨੂੰ ਦੇ ਰਹੇ ਹਾਂ, ਅਤੇ ਉਸ ਦੇ ਵਿੱਚ ਅੱਧਾ ਕਿਲੋ ਤਿੰਨ ਅਪਰੋਕਸੀਮੇਟਲੀ ਗੁੜ ਦੀ ਜਿਹੜੀ ਆਪਾਂ ਕੁਆਂਟਿਟੀ ਇਸ ਦੇ ਵਿੱਚ ਐਡ ਕਰਦੇ ਹਾਂ, ਤਾਂ ਜੋ ਪਸ਼ੂ ਦੀ ਗਲੂਕੋਜ਼ ਲੈਵਲ ਆ ਜਿਹੜਾ ਉਹ ਵੀ ਮੇਨਟੇਨ ਰਹੇ ਅਤੇ ਮਿਲਕ ਪ੍ਰੋਡਕਸ਼ਨ ਦੇ ਵਿੱਚ ਵੀ ਇਨਕਰੀਜ਼ ਹੋਵੇ। ਬਾਕੀ ਮੈਂ ਇਹ ਕਹਿਣਾ ਚਾਹੂੰ, ਜਿਹੜੀ ਚੀਜ਼ ਨੂੰ ਪਸ਼ੂ ਮੰਨਦਾ ਆਪਾਂ ਪਸ਼ੂਆਂ ਨੂੰ ਉਹੀ ਦੇਣੀ ਆ। ਕਿਸੇ ਪਿੱਛੇ ਲੱਗ ਕੇ ਕੋਈ ਵੀ ਨਾਮੀ ਚੀਜ਼ਾਂ ਯੂਜ਼ ਨਹੀਂ ਕਰਨੀਆਂ। ਮੈਂ ਆਪਦੀ ਸਮਝ ਮੁਤਾਬਕ ਤੁਹਾਨੂੰ ਸੱਜਣਾਂ ਨੂੰ ਕਹਿਣਾ ਚਾਹੁੰਦਾ, ਹਰੇਕ ਪਸ਼ੂ ਦਾ ਵੱਖਰਾ ਵੱਖਰਾ ਔਰਾ ਹੁੰਦਾ, ਪਸ਼ੂ ਨੂੰ ਸਮਝਣਾ ਬਹੁਤ ਜ਼ਰੂਰੀ ਆ। ਬਾਕੀ ਜਿੰਨੀ ਜਿੰਨੀ ਪਸ਼ੂ ਦੀ ਜਦੋਂ ਪਸ਼ੂ ਨੂੰ ਫੀਡਿੰਗ ਸ਼ੁਰੂ ਕਰਨੀ ਸੱਜਣੋ, ਬਿਲਕੁਲ ਘੱਟ ਤੋਂ ਘੱਟ ਫੀਡ ਸ਼ੁਰੂ ਕਰਕੇ ਕਿੱਲੋ ਤੋਂ, ਸੋ ਜਿਵੇਂ ਜਿਵੇਂ ਪਸ਼ੂ ਦੁੱਧ ਵਧੀ ਜਾਂਦਾ ਉਵੇਂ ਉਵੇਂ ਉਸਦੀ ਫੀਡਿੰਗ ਵਧਾਈ ਚੱਲੋ। ਇੱਥੇ ਮੇਨ ਧਿਆਨ ਰੱਖਣ ਯੋਗ ਗੱਲਾਂ ਇਹ ਆ, ਜੇਕਰ ਆਪਾਂ ਪਸ਼ੂ ਨੂੰ ਕਾਰਬੋਹਾਈਡਰੇਟ ਦੀ ਮਾਤਰਾ ਜ਼ਿਆਦਾ ਫੀਡਿੰਗ ਦੇ ਵਿੱਚ ਦੇ ਰਹੇ ਹਾਂ ਤਾਂ ਉੱਥੇ ਆਪਾਂ ਬਫਰ ਜਾਂ ਮਿੱਠਾ ਸੋਡੇ ਦੀ ਵਰਤੋਂ ਯਕੀਨੀ ਤੌਰ 'ਤੇ ਕਰਨੀ ਹੈ। ਆਪਾਂ ਅੱਗੇ ਵੀ ਇਸ ਗੱਲ 'ਤੇ ਡਿਸਕਸ਼ਨ ਕਰਦੇ ਹੁੰਦੇ, ਕਿਉਂਕਿ ਪੀ ਐਚ ਲੈਵਲ ਨੂੰ ਵੀ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਇੱਕ ਵਾਰੀ ਪਸ਼ੂ ਨੂੰ ਥੋੜ੍ਹੀ ਜਿਹੀ ਦਿੱਕਤ ਪੀ ਐਚ ਡਿਸਟਰਬੈਂਸ ਦੀ ਹੋ ਗਈ ਤਾਂ ਆਪਣਾ ਪ੍ਰੋਪਰ ਜੋ ਪਲਾਨ ਹੁੰਦਾ ਮਿਲਕ ਲੈਣ ਦਾ ਉਹ ਕਿਤੇ ਨਾ ਕਿਤੇ ਇਨਡਿਸਟਰੀਬਿਊਟ ਹੋ ਜਾਂਦਾ। ਉੱਥੇ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਆ ਵੀ ਪਸ਼ੂ ਦੇ ਪੀ ਐਚ ਨੂੰ ਵੀ ਮੇਨਟੇਨ ਕੀਤਾ ਜਾਵੇ। ਬਾਕੀ ਚਲੋ ਜੋ ਸੰਤੁਲਿਤ ਫੀਡਾਂ ਸੱਜਣੋਂ ਬਣਾਈਆਂ ਜਾਂਦੀਆਂ ਵੀ ਪ੍ਰੋਪਰ ਪ੍ਰੋਟੀਨਸ ਅਤੇ ਕਾਰਬੋਹਾਈਡਰੇਟਸ ਦੀਆਂ ਜਿਹੜੀਆਂ ਮਾਤਰਾ ਮੇਨਟੇਨ ਕੀਤੀਆਂ ਜਾਂਦੀਆਂ, ਉਹ ਫੀਡਾਂ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਬਟ ਹਰੇਕ ਪਸ਼ੂ ਸੱਜਣੋਂ ਕੋਈ ਵੀ ਜਿੰਨੀ ਉਸਦੀ ਕਪੈਸਿਟੀ, ਜੇਕਰ ਪਸ਼ੂ ਦਸ ਕਿਲੋ ਦੁੱਧ ਵਾਲਾ ਤਾਂ ਚੰਗੇ ਮੈਨੇਜਮੈਂਟ ਦੇ ਨਾਲ ਦੋ ਕਿਲੋ ਦੁੱਧ ਦਾ ਫਰਕ ਜ਼ਰੂਰ ਪੈ ਸਕਦਾ। ਜ਼ਿਆਦਾਤਰ ਜਿਹੜੇ ਡਿਪੈਂਡ ਕਰਦਾ ਵੱਧ ਤੋਂ ਵੱਧ ਦੁੱਧ ਲੈਣਾ ਪਸ਼ੂ ਦੀ ਬਰੀਡ ਕਰੈਕਟਰ 'ਤੇ। ਕੋਈ ਵੀ ਫੀਡ ਪਾਓ, ਮੈਂ ਆਪਣਾ ਐਕਸਪੀਰੀਅੰਸ ਦੱਸ ਰਿਹਾ ਵੀ ਸੱਜਣੋ, ਆਪਾਂ ਤਾਂ ਵੜੇਵਿਆਂ ਦੀ ਖਲ ਇਸ ਟਾਈਮ, ਕਣਕ ਦਾ ਚੋਕਰ ਅਤੇ ਰਿੰਨੀ ਹੋਈ ਲੇਟੀ ਅਤੇ ਕਾਰਗਿਲ ਦੀ ਫੀਡ। ਜਿਵੇਂ ਜਿਵੇਂ ਮੱਝ ਦੁੱਧ ਵਧ ਰਹੀ, ਹੁਣ ਫੋਰ ਐਗਜ਼ਾਮਪਲ ਆਪਾਂ ਗੱਲ ਕਰੀਏ ਇਸ ਟਾਈਮ ਆਪਣੀ ਮੱਝ ਇਹ ਦਸ ਕਿਲੋ ਦੁੱਧ 'ਤੇ ਅਪਰੋਕਸੀਮੇਟਲੀ ਸੱਜਣੋ, ਕੋਈ ਤੋਲਿਆ ਤਾਂ ਹੋਇਆ ਨਹੀਂ ਆਪਣਾ, ਵੀ ਪਸ਼ੂ ਦਸ ਕਿਲੋ ਦੁੱਧ ਦਿੰਦਾ ਤਾਂ ਉਸਨੂੰ ਪੰਜ ਕਿਲੋ ਫੀਡ ਦੇਣੀ ਪਰ ਡੇ ਜ਼ਰੂਰੀ ਆ।
ਤੇ ਨਾਲ ਕਿਸੇ ਵੀ ਕੰਪਨੀ ਦਾ ਮਿਨਰਲ ਮਿਕਸਚਰ ਜ਼ਰੂਰ ਐਡ ਕਰਨਾ। ਜਦੋਂ ਪਸ਼ੂ ਆਪਣਾ ਦਸ ਤੋਂ ਪੰਦਰਾਂ ਦਿਨ ਹੋ ਜਾਣ ਸੂਈ ਨੂੰ, ਉਸ ਤੋਂ ਬਾਅਦ ਮਿਨਰਲ ਮਿਕਸਚਰ ਜ਼ਰੂਰ ਸ਼ੁਰੂ ਕੀਤਾ ਜਾਵੇ, ਤਾਂ ਜੋ ਪਸ਼ੂ ਦੇ ਜਿਹੜੇ ਆਪਾਂ ਜਿੰਨੇ ਵੀ ਮਿਲਕ ਦੇ ਵਿੱਚੋਂ ਸੋਰਸ ਉਹਨਾਂ ਦੇ ਕੱਢਦੇ ਹਾਂ, ਕਾਰਬੋਹਾਈਡਰੇਟਸ ਹੋ ਗਿਆ, ਵਿਟਾਮਿਨਸ ਹੋ ਗਏ, ਮਿਨਰਲਸ ਹੋ ਗਏ, ਉਹਨਾਂ ਦੀ ਜਿਹੜੀ ਡੈਫੀਸ਼ੀਐਂਸੀ ਆ ਉਹ ਮਿਨਰਲ ਮਿਕਸਚਰ ਪੂਰੀ ਕਰ ਸਕੇ। ਨਾਲੇ ਪਸ਼ੂ ਆਪਣਾ ਸਮੇਂ ਸਿਰ ਅਗਲੇ ਸੂਏ ਦੇ ਲਈ ਸਮੇਂ ਸਿਰ ਪ੍ਰਿਪੇਅਰ ਹੋ ਜਾਵੇ, ਇਹ ਵੀ ਇੱਕ ਫਾਰਮਰ ਦੇ ਲਈ ਜ਼ਰੂਰੀ ਆ। ਬਾਕੀ ਆਪਾਂ ਵੀ ਸੱਜਣੋ ਕੋਸ਼ਿਸ਼ ਕਰਾਂਗੇ ਵੀ ਇਸ ਨੂੰ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਅਗਲੇ ਸੂਏ ਲਈ ਪ੍ਰਿਪੇਅਰ ਕਰੀਏ। ਬਾਕੀ ਚਲੋ ਜਿਵੇਂ ਪਰਮਾਤਮਾ ਸੱਜਣੋ ਕਰਾਊਗਾ ਉਸ ਤਰ੍ਹਾਂ ਲੱਗੇ ਪਏ ਆ ਆਪਾਂ, ਬਸ ਇਹਨਾਂ ਦੀ ਸੇਵਾ ਕਰਨ ਵਾਲੇ ਸੱਜਣੋ ਅਤੇ ਮਿਹਨਤ ਕਰਨ ਵਾਲੇ ਅਤੇ ਫਲ ਲਗਾਉਣ ਵਾਲਾ ਤਾਂ ਉਹ ਅਕਾਲ ਪੁਰਖ ਪਰਮਾਤਮਾ। ਬਾਕੀ ਇਸ ਤਰ੍ਹਾਂ ਸੱਜਣੋ ਮੇਨ ਤੌਰ 'ਤੇ ਮੈਨੇਜਮੈਂਟ ਕੀਤਾ ਜਾਂਦਾ। ਬਾਕੀ ਮੈਂ ਅੱਗੇ ਵੀ ਗੱਲ ਕਰਦਾ ਵੀ ਮੈਂ ਕੋਈ ਸੱਜਣਾਂ ਨੂੰ ਖਾਸ ਤੌਰ 'ਤੇ ਫੋਕਸ ਨਹੀਂ ਕਰੂੰਗਾ ਵੀ ਤੁਸੀਂ ਇਹ ਫੀਡ ਵਰਤੋ ਜਾਂ ਇਹੀ। ਜਿਸ ਵੀ ਫੀਡਿੰਗ ਨੂੰ ਆਪਣਾ ਐਨੀਮਲ ਐਡਜਸਟ ਕਰਦਾ, ਅਡੋਪਟ ਕਰਦਾ, ਆਪਾਂ ਉਹੀ ਚੀਜ਼ ਆਪਣੇ ਐਨੀਮਲ ਨੂੰ ਦੇਣੀ ਆ। ਤੁਸੀਂ ਆਪ ਹੀ ਇਸ ਚੀਜ਼ ਨੂੰ ਪ੍ਰੈਕਟੀਕਲੀ ਕਰਕੇ ਦੇਖਿਆ ਜੀ। ਜੇਕਰ ਪਸ਼ੂ ਆਪਣਾ ਇਕੱਲਾ ਕਣਕ ਦਾ ਦਾਣਾ ਖਾਂਦਾ ਜ਼ਿਆਦਾ ਪ੍ਰੈਫਰ ਕਰਦਾ, ਤੁਸੀਂ ਉਹ ਤਾਂ ਕੇ ਦੇਖਿਆ ਜੀ। ਬਟ ਇੰਨਾ ਕੁ ਜ਼ਰੂਰ ਕਹੂੰਗਾ ਵੀ ਪ੍ਰੋਟੀਨ ਅਤੇ ਕਾਰਬੋਹਾਈਡਰੇਟ ਦੀ ਰੇਸ਼ੋ ਆ ਸੱਜਣੋ, ਉਹਨੂੰ ਜ਼ਰੂਰ ਮੈਨੇਜ ਕੀਤਾ ਜਾਵੇ, ਜਿਸ ਤਰ੍ਹਾਂ ਮਰਜ਼ੀ ਆਪਾਂ ਫੀਡਿੰਗ ਕਰੀਏ ਪਸ਼ੂ ਦੀ। ਸੋ ਚਲੋ ਆਪਾਂ ਨੂੰ ਪਰਸਨਲੀ ਤੌਰ 'ਤੇ ਸੱਜਣ ਮੈਸੇਜ ਵੀ ਕਰ ਸਕਦੇ ਜੇਕਰ ਅਜਿਹੀਆਂ ਚੀਜ਼ਾਂ ਸਮਝਣੇ ਚਾਹੁੰਦੇ। ਥੋੜ੍ਹਾ ਜਿਹਾ ਵਿਗਿਆਨਕ ਆ ਸੱਜਣੋ, ਜ਼ਿਆਦਾ ਕੋਈ ਡਿਫੀਕਲਟ ਕੰਮ ਹੈ ਨਹੀਂ, ਥੋੜ੍ਹਾ ਜਿਹਾ ਸਮਝਣ ਦੀ ਜ਼ਰੂਰਤ ਆ ਅਤੇ ਸਮਝ ਕੇ ਆਪਾਂ ਕਰਾਂਗੇ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ। ਜੇਕਰ ਆਪਾਂ ਇਕੱਲੇ ਪਸ਼ੂ ਨੂੰ ਕਣਕ ਦਾ ਦਾਣਾ ਪਾਈ ਜਾਵਾਂਗੇ, ਉਹਦੇ ਨਾਲ ਵੀ ਦਿੱਕਤਾਂ ਹੋਣਗੀਆਂ, ਜੇ ਇਕੱਲੀ ਖਲ ਪਾਈ ਜਾਵਾਂਗੇ ਉਸ ਦੇ ਨਾਲ ਵੀ। ਬਾਕੀ ਵਿਸ਼ੇਸ਼ ਤਾਂ ਆਪਣੀ ਗੱਲਬਾਤ ਇਹੀ ਸੀ ਵੀ ਪਸ਼ੂ ਨੂੰ ਪ੍ਰੋਪਰ ਦੁੱਧ ਆਪਾਂ ਕਿਵੇਂ ਲੈਣਾ। ਡੀਵਰਮਿੰਗ ਜਦੋਂ ਵੀ ਪਸ਼ੂ ਦੀ ਕਰਨੀ ਹੈ ਤਾਂ ਉਸਨੂੰ ਤਿੰਨ ਤੋਂ ਚਾਰ ਦਿਨ ਕਿਸੇ ਵੀ ਕੰਪਨੀ ਦਾ ਆਪਾਂ ਲੀਵਰ ਟੋਨਿਕ ਦੇ ਸਕਦੇ ਪਸ਼ੂ ਨੂੰ, ਤਾਂ ਜੋ ਜਿੰਨੇ ਵੀ ਵਰਮਸ ਪੇਟ ਦੇ ਵਿੱਚ ਪਸ਼ੂ ਦੇ ਮਰੇ ਆ ਉਹ ਪਸ਼ੂ ਦੇ ਬਾਹਰ ਆ ਸਕਣ। ਜੇਕਰ ਵਰਮਸ ਹੋਣਗੇ ਵੀ, ਆਪਾਂ ਟੈਬਲੇਟ ਦਿੱਤੀ ਜਾਂ ਕੋਈ ਵੀ ਲਿਕੁਇਡ ਦਿੱਤਾ, ਉਸ ਦੇ ਨਾਲ ਵਰਮਸ ਅੰਦਰ ਮਰ ਗਏ ਤਾਂ ਉਹ ਵੀ ਕਿਤੇ ਨਾ ਕਿਤੇ ਇਨਫੈਕਸ਼ਨ ਦਾ ਕਾਰਨ ਬਣ ਸਕਦੇ। ਉਸ ਲਈ ਨਾਲ ਬਰੋਟੋਨ ਦੇਣਾ ਬਹੁਤ ਜ਼ਰੂਰੀ ਆ। ਕਿਸੇ ਵੀ ਕੰਪਨੀ ਦਾ ਆਪਾਂ ਲੀਵਰ ਟੋਨਿਕ ਐਡ ਕਰ ਸਕਦੇ ਤਾਂ ਜੋ ਜਿੰਨੇ ਵੀ ਵਰਮਸ ਆ ਉਹ ਡੈੱਡ ਹੋਏ ਆ ਉਹ ਗੋਹੇ ਰਾਹੀਂ ਪਸ਼ੂ ਤੋਂ ਬਾਹਰ ਆ ਸਕਣ। ਸੋ ਬਰੀਕ ਬਰੀਕ ਗੱਲਾਂ ਹੁੰਦੀਆਂ ਸੱਜਣੋ, ਬਾਕੀ ਮੈਂ ਕੋਈ ਜ਼ਿਆਦਾ ਐਡ ਕਰਨ ਵਾਲੀਆਂ ਚੀਜ਼ਾਂ ਨਹੀਂ ਕਹੂੰਗਾ। ਕੈਲਸ਼ੀਅਮ ਹੋ ਗਏ, ਕਿਸੇ ਵੀ ਤਰ੍ਹਾਂ ਦੀਆਂ ਢੋਲੀਆਂ, ਉਹ ਮੇਰੇ ਹਿਸਾਬ ਦੇ ਨਾਲ ਨੋਰਮਲ ਦੁੱਧ ਵਾਲੇ ਪਸ਼ੂਆਂ ਨੂੰ ਮੋਸਟਲੀ ਨਹੀਂ ਜ਼ਰੂਰਤ, ਜਦੋਂ ਪਸ਼ੂ ਤਾਜ਼ਾ ਸੂੰਦਾ ਉਦੋਂ ਜ਼ਰੂਰ ਦੇਣਾ ਚਾਹੀਦਾ। ਬਾਕੀ ਗੁੜ ਨਾਲ ਵੀ ਕੰਮ ਚੱਲ ਸਕਦਾ। ਜੇਕਰ ਪਸ਼ੂ ਪੰਦਰਾਂ ਪਲੱਸ ਤੋਂ ਉੱਪਰ ਮਿਲਕ ਕਪੈਸਿਟੀ ਦਾ ਦੁੱਧ ਹੈਗਾ ਤਾਂ ਉਸ ਨੂੰ ਅਜਿਹੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਬਾਰਾਂ ਤੇਰਾਂ ਕਿਲੋ ਦੁੱਧ ਵਾਲੀਆਂ ਜਿਹੜੀਆਂ ਮੱਝਾਂ ਹੁੰਦੀਆਂ ਸੱਜਣੋ, ਉਹਨਾਂ ਨੂੰ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਅਜਿਹੀਆਂ ਚੀਜ਼ਾਂ ਦੀ। ਬਾਕੀ ਇਹ ਮੇਰੇ ਆਪਦੇ ਪਰਸਨਲ ਥੋਟ ਆ ਸੱਜਣੋ, ਚੰਗੇ ਲੱਗਣੇ ਅਡੋਪਟ ਕਰਨਾ, ਐਕਸੈਪਟ ਕਰਨਾ ਅਤੇ ਨਹੀਂ ਸੱਜਣਾ ਦੀ ਆਪਦੀ ਚੁਆਇਸ ਆ। ਬਾਕੀ ਅੱਜ ਦੀ ਵੀਡੀਓ ਆਪਣੀ ਇੰਨੀ ਕੁ ਸੀ। ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸਿਆ ਜੀ। ਮੇਰਾ ਮੇਨ ਇਹੀ ਮਕਸਦ ਹੁੰਦਾ ਵੀ ਸੱਜਣੋ ਨੋਰਮਲ ਜਿਹੀਆਂ ਗੱਲਾਂ 'ਚ ਤੁਹਾਨੂੰ ਸਮਝਾ ਸਕੀਏ, ਬਾਕੀ ਜ਼ਿਆਦਾ ਜਿੰਨੀ ਕੁ ਮੈਨੂੰ ਸਮਝ ਹੁੰਦੀ ਉਹਨਾਂ ਕੁ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦੀ ਵੀਡੀਓ ਅਜੇ ਇੱਥੋਂ ਤੱਕ ਸੀ ਆਪਣੀ। ਆਉਣ ਵਾਲੀਆਂ ਵੀਡੀਓ ਹੋਰ ਆਪਾਂ ਕਾਫੀ ਵਿਸ਼ਿਆਂ 'ਤੇ ਹੁਣ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਸਾਰੇ ਸੱਜਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।